ਸਤਿ ਸ਼੍ਰੀ ਅਕਾਲ ਜੀ। ਆਪਣੇ ਨਵੇਂ ਜਿਹੜੇ ਸੂਟ ਨੇ ਰੈਡੀ ਹੋ ਗਏ ਨੇ ਜੀ ਔਰਗੈਂਜਾ ਦੇ ਉੱਪਰ। ਦੇਖੋ, ਇਹ ਹੈਗੀ ਆ ਸ਼ਰਟ ਤੇ ਫਲਾਵਰ ਵਾਲੀ ਹੈਗੀ ਆ ਜੀ ਬਾਟਮ। ਦੇਖੋ ਜੀ, ਕਲਰ ਆਪਾਂ ਇਹ ਵਾਲੇ ਤਿਆਰ ਕੀਤੇ ਨੇ ਇਹਨਾਂ ਵਿੱਚ। ਸ਼ਰਟ ਦੇ ਘੇਰੇ ਦੇ ਉੱਪਰ ਸਿਪ ਵਰਕ ਆਏਗਾ। ਤੇ ਨੈਕਸਟ ਜੀ ਪਸ਼ਮੀਨਾ ਦੇ ਤਿਆਰ ਕੀਤੇ ਨੇ ਘੇਰਾ ਵਰਕ ਵਾਲੇ, ਪਿਓਰ ਪਸ਼ਮੀਨਾ। ਇਹਦੇ ਵਿੱਚ ਆਪਾਂ ਆਹ ਵਾਲੇ ਕਲਰ ਰੈਡੀ ਕਰਵਾਏ ਨੇ। ਤੇ ਆ ਨੈਕਸਟ ਆਰਟੀਕਲ ਰੈਡੀ ਕਰਵਾਇਆ ਜੀ, ਦੇਖੋ ਖਾਦੀ ਸਾਟਣ ਦੇ ਉੱਪਰ। ਇਹ ਸਾਰੇ ਖਾਦੀ ਸਾਟਣ ਦੇ ਉੱਪਰ ਨੇ ਜੀ। ਤੇ ਆਹ ਵਾਲਾ ਨੈਕਸਟ।